ਕੰਟਰੀ ਇਲੈਕਸ਼ਨਸ 2024 ਦੀ ਤਿਆਰੀਆਂ ਦੇ ਸਬੰਧ ਵਿੱਚ ਅੱਜ ਇੱਕ ਮੀਟਿੰਗ ਇਥੇ ਅੰਮ੍ਰਿਤਸਰ ਵਿੱਚ ਕੀਤੀ ਗਈ ਜਿਸ ਦੇ ਵਿੱਚ ਕਮਿਸ਼ਨਰੇ ਟੈਂਪਰਟਸਰ ਔਰ ਬਾਰਡਰ ਨੇਮ ਦੇ ਡੀਆਈਜੀ ਔਰ ਐਸਐਸਪੀ ਸਾਬਾਨਾ ਨੇ ਹਿੱਸਾ ਲਿਆ ਇਸ ਮੀਟਿੰਗ ਦਾ ਮੇਨ ਮਕਸਦ ਸੀ ਕਿ ਜਿਹੜੀ ਅਸੀਂ ਚੌੜਾ ਕਰਨ ਜਾ ਰਹੇ ਹਾਂ ਉਸ ਦੀ ਤਿਆਰੀਆਂ ਦਾ ਜਾਇਜ਼ਾ ਲੈਣਾ ਔਰ ਜੇਕਰ ਕੋਈ ਕਮੀ ਪੇਸ਼ੀ ਹੈ ਤਾਂ ਉਸ ਨੂੰ ਪੂਰੀ ਕਰਨਾ ਸਾਰੇ ਅਫਸਰਾਂ ਨੂੰ ਜਿਹੜੇ ਮਾਡਲ ਕੋਡ ਆਫ ਕੰਡਕਟ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਵਕਤ-ਵਕਤ ਹਦਾਇਤਾਂ ਦਿੱਤੀਆਂ ਗਈਆਂ ਹਨ ਉਹ ਸਾਰੀਆਂ ਹਦਾਇਤਾਂ ਸਾਰੇ ਅਫਸਰਾਂ ਨੂੰ ਦਿੱਤੀਆਂ ਗਈਆਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਇੱਕੇ ਦ੍ਰਿੜ ਸੰਕਲਪ ਹੈ ਕਿ ਅਸੀਂ ਸਾਰੀ ਪਾਰਟੀਆਂ ਜਿਹੜੀ ਕੰਟੈਸਟ ਕਰ ਰਹੀਆਂ ਸਾਰੇ ਕੈਂਡੀਡੇਟਸ ਜਿਹੜੇ ਕੰਟੈਸਟ ਕਰ ਰਹੇ ਹਨ ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਾਈਏ ਤਾਂ ਕਿ ਇੱਕ ਫੇਅਰ ਔਰ ਫ੍ਰੀ ਇਲੈਕਸ਼ਨ ਹੋ ਸਕੇ ਔਰ ਇਸਦੀ ਤਿਆਰੀ ਲਈ ਅੱਜ ਅਸੀਂ ਸਾਰੇ ਸੁਰੱਖਿਆ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ ਅਤੇ ਪੰਜਾਬ ਦੇ ਵਿੱਚ ਟੋਟਲ 14547 ਪੋਲਿੰਗ ਲੋਕੇਸ਼ਨਸ ਹੈਗੇ ਆ ਜਿਸ ਦੇ ਵਿੱਚੋਂ 3103 ਪੋਲਿੰਗ ਲੋਕੇਸ਼ਨਸ ਨੂੰ ਸੰਵੇਦਨਸ਼ੀਲ ਕੋਸ਼ਿਤ ਕੀਤਾ ਹੋਇਆ ਹੈ ਇਸ ਦੇ ਵਿੱਚ ਅਸੀਂ ਪੈਰਾ ਮਿਲਟਰੀ ਫੋਰਸਸ ਦੀ 250 ਕੰਪਨੀਆਂ ਦੇ ਕਰੀਬ ਪੰਜਾਬ ਦੇ ਵਿੱਚ ਡਿਪਲੋਏ ਕਰਨ ਜਾ ਰਹੇ ਹਾਂ ਅਸੀਂ ਜਿਹੜਾ ਆਪਣਾ ਆਪਰੇਸ਼ਨ ਹੈ ਐਂਟੀ ਸੋਸ਼ਲ 엘ਿਮੈਂਟਸ ਬੂਟ ਲੈਗਰਸ অর ਡਰਗ ਟਰੈਫਿਕਰਸ ਦੇ ਖਿਲਾਫ ਉਸ ਨੂੰ ਲਗਾਤਾਰ ਜਾਰੀ ਰੱਖਿਆ ਹੋਇਆ ਹੈ ਤਾਂ ਕਿ ਇਸ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਕੋਈ ਵਿਗਨ ਨਾ ਪਾ ਸਕੇ ਔਰ ਇਹ ਜਿਹੜੇ ਐਂਟੀ ਸੋਸ਼ਲ 엘ਿਮੈਂਟਸ ਨੇ ਇਹਨਾਂ ਨੂੰ ਕਾਬੂ ਕੀਤਾ ਜਾਏ ਇਸ ਤੋਂ ਇਲਾਵਾ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਔਰ ਇੰਟਰ ਸਟੇਟ ਨਾਕੇ ਵੀ ਪਲਾਨ ਕੀਤੇ ਹਨ 220 ਥਾਵਾਂ ਤੇ ਜਿਹੜੇ ਸਾਡੇ 10 ਜ਼ਿਲ੍ਹੇ ਬਾਰਡਰ ਦੇ ਵਿੱਚ ਪੈਂਦੇ ਆ ਜਿਹੜੇ ਦੂਸਰੀ ਸਟੇਟਾਂ ਨਾਲ ਬਾਰਡਰ ਸਾਂਝਾ ਕਰਦੇ ਆ ਉਹਨਾਂ ਨਾਲ ਅਸੀਂ 220 ਥਾਤੇ ਅਸੀਂ ਨਾਕੇ ਲਾਵਾਂਗੇ ਜਿਹੜੇ ਸਾਡੇ ਬਾਰਡਰਿੰਗ ਡਿਸਟ੍ਰਿਕਟਸ ਦੇ ਐਸਐਸਪੀਜ਼ ਔਰ ਡੀਆਈਜੀ ਸਹਿਬਾਨ ਨੇ ਇਹਨਾਂ ਨੇ ਆਪਣੇ ਕਾਊਂਟਰਪਾਰਟਸ ਨਾਲ ਜੰਮੂ ਐਂਡ ਕਸ਼ਮੀਰ ਹਿਮਾਚਲ ਪ੍ਰਦੇਸ਼ ਚੰਡੀਗੜ੍ਹ ਰਾਜਸਥਾਨ ਔਰ ਹਰਿਆਣਾ ਦੇ ਅਫਸਰਾਂ ਨਾਲ ਮੀਟਿੰਗਾਂ ਕਰ ਲਈਆਂ ਹਨ ਔਰ ਦੋਵੇਂ ਸਾਈਡ ਤੋਂ ਅਸੀਂ ਪੂਰੀ ਚੌਕਸੀ ਰੱਖਾਂਗੇ ਤਾਂ ਕਿ ਇਲੈਕਸ਼ਨ ਵਾਲੇ ਦਿਨ ਔਰ ਉਸ ਤੋਂ ਪਹਿਲਾਂ ਇਨ ਰਨ ਅਪ ਟੂ ਅ ਦਾ ਪੋਲ ਡੇ ਕਿਸੇ ਕਿਸਮ ਦੀ ਕੋਈ ਬਦਮਾਜ਼ਗੀ ਜਾਂ ਕੋਈ ਆ ਪ੍ਰੋਬਲਮ ਨਾ ਹੋ ਸੋ ਇਹ ਸਾਰੀ ਸੁਰੱਖਿਆ ਦੀ ਸਮੀਖਿਆ ਅੱਜ ਕੀਤੀ ਗਈ ਔਰ ਇਸੇ ਤਰ੍ਹਾਂ ਦੀ ਸਮੀਖਿਆ ਆ ਸਟੇਟ ਦੇ ਵਕਫ ਵਕ ਰੇਂਜਾਂ ਦੀ ਔਰ ਕਮਿਸ਼ਨਰੀਟਸ ਦੀ ਵੀ ਕੀਤੀ ਜਾਵੇ ਥੈਂਕ ਯੂ